ਕੈਨੇਡਾ ਦੀ ਧਰਤੀ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਹੋਰ ਸਾਹਮਣੇ ਆ ਚੁੱਕੀ ਹੈ, ਜਿੱਥੇ ਕਿ ਮਾਪਿਆਂ ਦੀ 22 ਸਾਲਾਂ ਦੀ ਧੀ ਉਹਨਾਂ ਤੋਂ ਦੂਰ ਹੋ ਗਈ ਹੈ, ਕਿਉਂਕਿ ਉਸ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਜਲੰਧਰ ਦੀ ਰਹਿਣ ਵਾਲੀ ਕੁੜੀ ਦੱਸੀ ਗਈ ਹੈ, ਜੋ ਸਟੱਡੀ ਵੀਜ਼ਾ ਤੇ ਕੈਨੇਡਾ ਦੀ ਧਰਤੀ ਤੇ ਗਈ ਸੀਗੀ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ, ਮਾਪਿਆਂ ਦੇ ਹਰ ਸੁਪਨੇ ਨੂੰ ਪੂਰਾ ਕਰਨ ਦੇ ਲਈ। ਪਰ ਹੁਣ ਮਾਪਿਆਂ ਨੂੰ ਵੱਡਾ ਝਟਕਾ ਲੱਗਾ, ਜਿੱਥੇ ਉਹਨਾਂ ਦੀ 22 ਸਾਲਾਂ ਦੀ ਧੀ ਦੀ ਮੌਤ ਦੀ ਖਬਰ ਜਿਹੜੀ ਆ ਸਾਹਮਣੇ ਆ ਗਈ ਹੈ। ਪੂਰੀ ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ, ਜਿੱਥੇ ਜਿਹੜੀ 11 ਮਹੀਨੇ ਪਹਿਲਾਂ ਹੀ ਜਿਹੜੀ ਇਹ ਲੜਕੀ ਹੈ ਉਹ ਗਈ ਸੀਗੀ ਕੈਨੇਡਾ ਦੀ ਧਰਤੀ ਤੇ ਔਰ ਉਸ ਤੋਂ ਬਾਅਦ ਲੜਕੀ ਦਾ ਨਾਮ ਰਿਤਿਕਾ ਰਾਜਪੂਤ ਦੱਸਿਆ ਗਿਆ, ਜਿਸ ਦੇ ਮਾਪਿਆਂ ਨੇ ਉਸ ਨੂੰ ਕਰਜ਼ਾ ਚੁੱਕ ਕੇ ਕੈਨੇਡਾ ਭੇਜਿਆ ਸੀ। 7 ਦਸੰਬਰ ਨੂੰ ਰਿਤਿਕਾ ਆਪਣੇ ਦੋਸਤਾਂ ਦੇ ਨਾਲ ਇੱਕ ਲੇਕ ਤੇ ਪਿਕਨਿਕ ਮਨਾਉਣ ਗਈ ਸੀਗੀ। ਕੈਲੋਨਾ ਦੀ ਜੇਮਸ ਲੇਕ ਤੇ ਪਿਕਨਿਕ ਮਨਾਉਣ ਗਈ ਤੇ ਸਾਰੇ ਦੋਸਤ ਜਿਹੜੇ ਸੀਗੇ ਉੱਥੇ ਬੌਨ ਫਾਇਰ ਕਰਕੇ ਇੰਜੋਏ ਕਰ ਰਹੇ ਸੀਗੇ। ਇਸੇ ਦੌਰਾਨ ਤੇਜ਼ ਹਨੇਰੀ ਚੱਲਣ ਦੇ ਕਰਕੇ ਦਰਖਤ ਡਿੱਗਣੇ ਸ਼ੁਰੂ ਹੋ ਗਏ। ਸਾਰੇ ਦੋਸਤ ਆਪਣਾ ਬਚਾਅ ਕਰਨ ਲੱਗੇ, ਭੱਜੇ, ਪਰ ਜਿਸ ਪਾਸੇ ਰਿਤਿਕਾ ਭੱਜੀ ਉਸ ਸਾਈਡ ਦਰਖਤ ਡਿੱਗ ਗਿਆ ਅਤੇ ਰਿਤਿਕਾ ਉਸ ਦੀ ਲਪੇਟ ਦੇ ਵਿੱਚ ਆ ਗਈ। ਇਹ ਜੋ ਕੈਨੇਡਾ ਗਈ ਸੀਗੀ ਸਟੱਡੀ ਵੀਜ਼ਾ ਤੇ ਲੜਕੀ, ਉਸ ਦੀ ਮੌਤ ਹੋ ਗਈ, ਜਿਸ ਕਰਕੇ ਜਦੋਂ ਦਰਖਤ ਡਿੱਗਿਆ ਤੇ ਉਸ ਦੀ ਮੌਤ ਹੋਈ ਔਰ ਰਿਤਿਕਾ ਨੂੰ ਲੱਭਣ ਲਈ ਉਸਦੇ ਦੋਸਤਾਂ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਗਈ ਤੇ ਆਖਰ ਦੋਸਤਾਂ ਨੂੰ ਜਿਹੜੀ ਉਹਨਾਂ ਦੀ ਦੋਸਤ ਰਿਤਿਕਾ ਆ ਉਹ ਦਰਖਤ ਹੇਠਾਂ ਦੱਬੀ ਮਿਲੀ ਤੇ ਲਾਸ਼ ਜਿਹੜੀ ਆ ਉਸ ਦੀ ਮਿਲਦੀ ਆ। ਹਾਦਸੇ ਦੀ ਸੂਚਨਾ ਸਥਾਨਕ ਪੁਲਿਸ ਨੂੰ ਦਿੱਤੀ ਗਈ ਹੈ, ਜਿਸ ਨੇ ਰਿਤਿਕਾ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਹਾਲਾਂਕਿ ਮਾਪਿਆਂ ਨੇ ਕਰਜ਼ਾ ਚੱਕ ਕੇ ਆਪਣੀ ਧੀ ਨੂੰ ਵਿਦੇਸ਼ ਭੇਜਿਆ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਸਾਡੇ ਘਰ ਦੀ ਆਰਥਿਕ ਸਥਿਤੀ ਬੇਹੱਦ ਨਾਜ਼ੁਕ ਬਣੀ ਹੋਈ ਹੈ। ਜਿਵੇਂ ਹੀ ਰਿਤਿਕਾ ਦੀ ਮੌਤ ਦੀ ਖਬਰ ਜਲੰਧਰ ਉਸਦੇ ਇੱਕ ਪਰਿਵਾਰ ਤੱਕ ਪਹੁੰਚਦੀ ਹੈ ਤੇ ਘਰ ਦੇ ਵਿੱਚ ਮਾਤਮ ਛਾ ਜਾਂਦਾ ਹੈ। ਮਾਂ ਜਿਹੜੀ ਹੈ ਕਿਰਨ ਰਾਜਪੂਤ ਨੇ ਦੱਸਿਆ ਕਿ 2007 ਤੋਂ ਜਲੰਧਰ ਵਿੱਚ ਕਿਰਾਏ ਤੇ ਰਹਿ ਰਹੇ ਨੇ। ਉਹ ਆਪਣੇ ਪਤੀ ਨਾਲ ਬੁਟੀਕ ਚਲਾਉਂਦੇ ਨੇ ਤੇ ਜਨਵਰੀ ਮਹੀਨੇ ਹੀ ਆਪਣੀ ਧੀ ਨੂੰ ਰਿਤਿਕਾ ਨੂੰ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਸੀਗਾ, ਪਰ ਉੱਥੇ ਉਸ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਤਾਂ ਬੇਹੱਦ ਹੀ ਝਟਕਾ ਪਰਿਵਾਰ ਦੇ ਵਿੱਚ ਹੋ ਗਿਆ ਹੈ, ਯਾਨੀ ਕਿ ਝਟਕਾ ਲੱਗਾ ਪਰਿਵਾਰ ਨੂੰ ਔਰ ਸੋਗ ਦੀ ਲਹਿਰ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲੀ ਹੈ। ਉਹਨਾਂ ਨੇ ਕਿਹਾ ਕਿ ਰਿਤਿਕਾ ਪੜ੍ਹਨ ਲਈ ਬਹੁਤ ਹੁਸ਼ਿਆਰ ਸੀਗੀ। ਕਰਜ਼ਾ ਚੁੱਕ ਕੇ ਮਾਪਿਆਂ ਨੇ ਰਿਸ਼ਤੇਦਾਰਾਂ ਕੋਲੋਂ ਪੈਸੇ ਲੈ ਕੇ, ਉਧਾਰ ਲੈ ਕੇ ਆਪਣੀ ਲੜਕੀ ਨੂੰ ਵਿਦੇਸ਼ ਭੇਜਿਆ ਸੀਗਾ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਿਹਨਤ ਕੀਤੀ, ਆਪਣੀ ਬੱਚੀ ਨੂੰ ਬਾਹਰ ਭੇਜਿਆ, ਉਹ ਸਾਰੀ ਮਿਹਨਤ ਖਰਾਬ ਹੋ ਗਈ। ਮਾਪੇ ਬੇਹੱਦ ਦੁੱਖ ਦੇ ਵਿੱਚ ਨੇ ਔਰ ਰਿਤਿਕਾ ਦੇ ਜਿਹੜੇ ਕੁਝ ਦੋਸਤ ਨੇ ਵੱਖ-ਵੱਖ ਢੰਗਾਂ ਦੇ ਨਾਲ ਫੰਡ ਇਕੱਠਾ ਕਰਕੇ ਉਸ ਦੀ ਲਾਸ਼ ਨੂੰ ਭਾਰਤ ਵਾਪਸ ਭੇਜਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਮਾਪਿਆਂ ਦਾ ਕਹਿਣਾ ਹੈ ਕਿ ਸਾਡੇ ਕੋਲ ਤਾਂ ਇੰਨੇ ਵੀ ਪੈਸੇ ਨਹੀਂ ਹਨ ਕਿ ਅਸੀਂ ਆਪਣੀ ਲੜਕੀ ਨੂੰ ਵਾਪਸ ਆਪਣੇ ਘਰ ਬੁਲਾ ਸਕੀਏ। ਤਾਂ ਸੂਬਾ ਸਰਕਾਰ ਤੋਂ ਵੀ ਅਪੀਲ ਕੀਤੀ ਗਈ ਹੈ। ਇਸ ਹਾਦਸੇ ਤੋਂ ਬਾਅਦ ਰਿਤਿਕਾ ਦੇ ਮਾਪਿਆਂ ਦਾ ਹੌਸਲਾ ਟੁੱਟਿਆ ਹੋਇਆ, ਇਲਾਕੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਲਗਾਤਾਰ ਜੋ ਦਰਦਨਾਕ ਜਿਹੜੀਆਂ ਗੱਲਾਂ ਕੈਨੇਡਾ ਦੀ ਧਰਤੀ ਤੋਂ ਸਾਹਮਣੇ ਆਉਂਦੀਆਂ ਨੇ ਤਾਂ ਮਾਪੇ ਬੇਹੱਦ ਚਿੰਤਾ ਦੇ ਵਿੱਚ ਨੇ ਤੇ ਨਾਲ ਦੀ ਨਾਲ ਹੁਣ ਦੱਸੀਏ ਤਾਂ ਬੇਹੱਦ ਵੱਡੀ ਸੱਟ ਮਾਪਿਆਂ ਨੂੰ ਲੱਗੀ ਹੈ। ਤੇ ਹਾਲਾਂਕਿ ਸਟੱਡੀ ਵੀਜ਼ਾ ਤੇ ਕੈਨੇਡਾ ਗਈ ਸੀ ਮਾਪਿਆਂ ਦੀ ਧੀ, ਪਰ ਆਖਰਕਾਰ ਹੁਣ ਉਹਨਾਂ ਦੀ ਧੀ ਤਾਂ ਵਾਪਸ ਨਹੀਂ ਆਈ, ਪਰ ਅੰਤ ਉਸ ਦੀ ਲਾਸ਼ ਜਿਹੜੀ ਆ ਉਹਨਾਂ ਦੇ ਘਰ ਆਵੇਗੀ। ਹਾਲਾਂਕਿ ਮਾਪੇ ਹੁਣ ਬੇਹੱਦ ਦੁੱਖ ਦੇ ਵਿੱਚ ਨੇ। ਬਹੁਤ ਵੱਡੀ ਘਟਨਾ ਪਰਿਵਾਰ ਦੇ ਨਾਲ ਵਾਪਰੀ ਹੈ। ਜਲੰਧਰ ਦੀ ਰਹਿਣ ਵਾਲੀ ਹੈ 22 ਸਾਲਾਂ ਦੀ ਰਿਤਿਕਾ ਦੱਸੀ ਗਈ ਹੈ। ਤਾਂ ਹਾਲਾਂਕਿ ਤੁਹਾਨੂੰ ਦੱਸੀਏ ਤਾਂ ਹੁਣ ਜਿਹੜੇ ਦੋਸਤ ਨੇ ਉਹ ਫੰਡ ਇਕੱਠਾ ਕਰਦੇ ਨੇ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਲਾਸ਼ ਆ ਉਹ ਭਾਰਤ ਭੇਜੀ ਜਾਵੇ। ਤਾਂ ਵੱਡੀ ਤੇ ਬੇਹੱਦ ਦਰਦਨਾਕ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਇਸ ਖਬਰ ਨੂੰ ਸ਼ੇਅਰ ਕਰਨਾ ਵੀ ਬਣਦਾ ਹੈ।